ਮਾਈ ਭਾਗੋ ਬਹੁ ਤਕਨੀਕੀ ਕਾਲਜ ਲੜਕੀਆਂ ਮਜੀਠਾ ਰੋਡ ਵਿਖੇ ਵਿਦਿਆਰਥੀਆਂ ਵਿੱਚ ਖੇਡ ਮੁਕਾਬਲੇ ਕਰਵਾਏ ਗਏ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪ੍ਰਿੰਸੀਪਲ ਪਰਮਵੀਰ ਸਿੰਘ ਮੱਤੇਵਾਲ ਨੇ ਆਖਿਆ ਕਿ ਪੰਜਾਬ ਵਿੱਚ ਜਿੰਨੇ ਵੀ ਪੋਲੀਟੈਕਨੀਕਲ ਕਾਲਜ ਹਨ, ਉਹਨਾਂ ਵਿੱਚ ਖੇਡ ਮੁਕਾਬਲੇ ਕਰਵਾਏ ਜਾ ਰਹੇ ਨੇ ਅਤੇ ਮਾਈ ਭਾਗੋ ਪੋਲੀਟੈਕਨੀਕਲ ਕਾਲਜ ਲੜਕੀਆਂ ਅੰਮ੍ਰਿਤਸਰ ਵਿਖੇ ਵਾਲੀਬਾਲ ਅਤੇ ਹੈਂਡਬਾਲ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਵਾਲੀਬਾਲ ਵਿੱਚ ਅਠਾਈ ਟੀਮਾਂ ਭਾਗ ਲੈ ਰਹੀਆਂ ਹਨ, ਜੋ ਕਿ ਪੂਰੇ ਪੰਜਾਬ ਵਿੱਚੋਂ ਆਈਆਂ ਹਨ। ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਦਾ ਇਹ ਚੰਗਾ ਉਪਰਾਲਾ ਹੈ, ਜਿਸ ਨਾਲ ਨੌਜਵਾਨ ਪੀੜ੍ਹੀ ਖੇਡਾਂ ਨਾਲ ਜੁੜ ਰਹੀ ਹੈ ਅਤੇ ਉਹ ਨਸ਼ਿਆਂ ਤੋਂ ਦੂਰ ਵੀ ਹੋ ਰਹੀ ਹੈ। ਇਸ ਮੌਕੇ ਰਾਜਕੁਮਾਰ, ਰਾਮ ਸਰੂਪ, ਪਦਮਜੀਤ ਸਮੇਤ ਸਟਾਫ ਮੈਂਬਰ ਹਾਜ਼ਰ ਸਨ।
ਅੱਜ ਮਾਈ ਭਾਗੋ ਅ, ਕਾਲਜ ਮਜੀਠਾ ਰੋਡ ਵਿਖੇ ਸਾਰੇ ਪੰਜਾਬ ਤੋਂ ਜਿਹੜੀਆਂ ਵਾਲੀਬਾਲ ਤੇ ਹੈਂਡਬਾਲ ਦੇ ਮੈਚ ਜਿਹੜੇ ਆ ਹੋ ਰਹੇ ਨੇ। ਇਹਦੇ ਵਿੱਚ ਸਾਰੇ ਪੰਜਾਬ ਤੋਂ ਜਿੰਨੇ ਵੀ ਪੋਲੀਟੈਕਨਿਕਸ ਨੇ, ਅਰਾਊਂਡ ਡੇਢ ਸੌ ਪੋਲੀਟੈਕਨਿਕ ਆ, ਪਰ ਇਹਦੇ ਵਿੱਚ ਅਰਾਊਂਡ ਜਿਹੜੀਆਂ ਪੱਚੀ ਤੀਹ ਟੀਮਸ ਜਿਹੜੀਆਂ ਨੇ, ਕੁਝ ਗਰਲਸ ਦੀਆਂ ਨੇ ਤੇ ਬੋਆਇਜ਼ ਦੀਆਂ ਟੀਮਸ ਜਿਹੜੀਆਂ ਇੱਥੇ ਆਈਆਂ ਹੋਈਆਂ ਨੇ, ਉਹ ਇੱਥੇ ਭਾਗ ਲੈ ਰਹੀਆਂ ਨੇ। ਤੇ ਬੜਾ ਅੱਛਾ ਜਿਹੜਾ ਅ, ਤੁਸੀਂ ਦੇਖਿਆ ਹੀ ਹੈ ਸਾਰਿਆਂ ਨੇ ਕਿ ਬੜਾ ਅੱਛਾ ਜਿਹੜਾ ਮਾਹੌਲ ਆ, ਬੱਚੇ ਸਾਰੇ ਜਿਹੜੇ ਆ, ਬੜਾ ਉਤਸ਼ਾਹ ਗੇਮਾਂ ਦਾ। ਇਹਦੇ ਗੇਮਾਂ ਜਿਹੜੀਆਂ ਨੇ, ਇਹ ਪੀਟੀਆਈਐਸ ਬਾਡੀ ਸਾਡੀ ਜਿਹੜੀ ਆ ਪੰਜਾਬ ਲੈਵਲ ਦੀ, ਇਹ ਕਰਾਉਂਦੀ ਹੈਗੀ ਆ। ਇਹਦਾ ਮਕਸਦ ਇਹੀ ਹੈ ਕਿ ਬੱਚਿਆਂ ਨੇ ਪੜ੍ਹਾਈ ਤਾਂ ਕਰਨੀ ਹੋਈ ਆ, ਉਹਦੇ ਨਾਲ ਜਿਹੜੀਆਂ cultural activities, sports activities and technical activities, ਉਹ ਇੱਕ ਪੀਟੀਆਈਐਸ ਬਾਡੀ ਕਰਾਉਂਦੀ ਹੈ। ਸੋ ਅਸੀਂ ਉੱਥੇ ਜਿਹੜਾ ਹੈ ਇਹਦੇ ਤਹਿਤ ਹੀ ਅਸੀਂ ਸਾਰੇ ਬੱਚਿਆਂ ਦਾ ਮੁਕਾਬਲੇ ਕਰਾ ਰਹੇ ਹਾਂ। ਐਂਡ ਇਹ ਮੁਕਾਬਲੇ ਜਿਹੜੇ ਆ, ਹੋਰ ਵੀ ਗੇਮਾਂ ਨੇ, ਇਹਦੇ ਟੋਟਲ ਗਿਆਰਾਂ ਗੇਮਾਂ ਨੇ। ਸਾਡੇ ਕੋਲ ਇੱਥੇ ਹੋਸਟ ਅਸੀਂ ਦੋ ਗੇਮਸ ਦਾ ਕਰ ਰਹੇ ਹਾਂ, ਬਾਕੀ ਪੰਜਾਬ ਦੇ ਕਾਲਜਸ ਵੱਖ-ਵੱਖ ਵੈਨਿਊਜ਼ ਦਿੱਤੇ ਹੋਏ ਨੇ। ਉਹ ਸਾਡੀਆਂ ਵੀ ਟੀਮਾਂ ਜਿਵੇਂ ਕਿਸੇ ਹੋਰ ਵੱਖੋ ਵੱਖ ਕਾਲਜਸ ਦੇ ਵਿੱਚ ਗਈਆਂ ਨੇ। ਸੋ ਬੜਾ ਹੀ ਵਧੀਆ ਬੱਚਿਆਂ ਦਾ ਦੇਖਿਆ ਕਿ ਰੁਚੀ ਹੁਣ ਕਾਫੀ ਵੱਧ ਰਹੀ ਹੈ। ਇਹਦੇ ਨਾਲ ਇਹ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਇਹ ਬੜਾ ਵੱਡਾ ਉਪਰਾਲਾ ਹੈਗਾ ਪੀਟੀਆਈਐਸ ਦਾ। ਸੋ ਬੜਾ ਅੱਛਾ ਜਿਹੜਾ ਹੈ ਇੱਥੇ ਚੱਲ ਰਿਹਾ।